ਸ਼ਲੋਕ ਮਹੱਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਦਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪੈ ਖਪਾਹੀ।
ਅੰਦਰ ਅਗਿਆਨ, ਅਗਿਆਨਤਾ ਹੈ ਅੰਦਰ, ਹਨੇਰਾ ਹੈ ਅੰਦਰ, ਭਰਮ ਦਾ ਹਨੇਰਾ ਹੁੰਦਾ। ਜਿੰਨਾ ਚਿਰ ਅਗਿਆਨਤਾ ਅੰਦਰ ਹੈਗੀ ਹੈ, ਭਰਮ ਅੰਦਰ ਹੈਗਾ, ਓਨਾ ਚਿਰ ਮਤ ਵੀ ਮੱਧਮ ਹੈ। ਉਹ ਅਗਿਆਨਤਾ ਨੇ ਮਤ ਮੱਧਮ ਕਰਤੀ, ਸ਼ੀਸ਼ਾ ਜਿਹੜਾ ਹੈਗਾ ਨਾ ਮਲੀਨ ਕਰਤਾ, ਉਹ ਵਿਵੇਕ ਬੁੱਧ ਮਲੀਨ ਕਰਤੀ, ਭਈ ਮਤ ਮੱਧਮ। ਸਤਿਗੁਰ ਕੀ ਪ੍ਰਤੀਤ ਨਹੀਂ, Gurbani ਤੇ ਭਰੋਸਾ ਕਿਵੇਂ ਹੋਵੇ? ਮਤ ਤਾਂ ਮੱਧਮ,
ਠੀਕ ਹੈ ਜੀ।
ਜਿਹੜੀ ਸਤਿਗੁਰ ਦੀ ਬਾਣੀ ਹੈ ਤੇ ਭਰੋਸਾ ਨਹੀਂ ਹੈਗਾ, ਪ੍ਰਤੀਤ ਨਹੀਂ। ਅੰਦਰ ਕਪਟ ਸਭ ਕਪਟੋ ਕਰ ਜਾਣੇ, ਆਪਣੇ ਅੰਦਰ ਕਪਟ ਹੈ, ਇਸ ਕਰਕੇ ਸਾਰਿਆਂ ਦੇ ਅੰਦਰ ਇਹ ਕਪਟ ਮੰਨੀ ਬੈਠਾ ਹੈ। ਸਤਿਗੁਰ ਦੇ ਅੰਦਰ ਨਹੀਂ ਕਪਟ ਹੁੰਦਾ, ਕਿਉਂਕਿ ਆਪਣੇ ਅੰਦਰ ਕਪਟ ਹੈ, ਸਾਰਿਆਂ ਨੂੰ ਇਹ ਕਪਟੀ ਮੰਨਦਾ। ਕਪਟੋ ਕਲ ਜਾਣਾ, ਕਪਟੇ ਖਪੇ ਖਪਾਈ, ਪਰ ਕਪਟ ਤੇ ਖਪੀ ਜਾਂਦਾ, ਇਹ ਕਪਟੇ ਤੈਨੂੰ ਖਤਮ ਕਰੀ ਜਾਂਦਾ, ਤੇਰੇ ਅਗਿਆਨਤਾ ਸਮਾਂ ਫੈਲਾਈ ਜਾਂਦਾ, ਗਿਆਨ ਪੈਦਾ ਹੀ ਨਹੀਂ ਹੋਣ ਦਿੰਦਾ। Gurbani ਤੇ ਭਰੋਸਾ ਨਹੀਂ ਕਰਦਾ, ਭਰੋਸਾ ਨਹੀਂ ਕਰਦਾ ਤੇ ਫਿਰ ਅੰਦਰ ਚਾਨਣ ਨਹੀਂ ਹੁੰਦਾ, ਉਹਦਾ ਅਸਰ ਨਹੀਂ ਹੁੰਦਾ। ਹਾਂਜੀ,
ਸਤਿਗੁਰ ਕਾ ਭਾਣਾ ਚਿਤ ਨ ਆਵੈ, ਆਪਣੇ ਸੁਆਏ ਫਿਰਾਹੀ।
ਸਤਿਗੁਰ ਦਾ ਭਾਣਾ ਤਾਂ ਚਿੱਤ ਚ ਆਉਂਦਾ ਹੀ ਨਹੀਂ, ਸਤਿਗੁਰ ਦਾ ਭਾਣਾ ਤਾਂ ਮੰਨਣਾ ਚ ਆਉਂਦਾ ਹੀ ਨਹੀਂ ਵੀ ਵਾਕਈ ਭਾਣੇ 'ਚ ਸਭ ਕੁਝ ਹੁੰਦਾ, ਭਾਣੇ ਤਾਂ ਆਉਣ ਦੀ ਸੋਚਿਆ ਹੀ ਨਹੀਂ ਹੈਗਾ। ਆਪਣੇ ਸਵਾਏ ਫਰਾਈ, ਆਪਣੇ ਸਵਾਰਥ ਵਾਸਤੇ ਹੀ ਦੌੜਦਾ ਰਹਿੰਦਾ ਮਨ, ਉਧਰੇ ਸੁਰਤ ਦੌੜਦੀ ਰਹਿੰਦੀ ਹੈ, ਧਿਆਨ ਆਪਣੇ ਸਵਾਰਥ ਵਾਸਤੇ ਭੱਜਿਆ ਫਿਰਦਾ ਰਹਿੰਦਾ। ਹਾਂਜੀ,
ਕਿਰਪਾ ਕਰੇ ਜੇ ਆਪਣੀ ਤਾਂ Nanak ਸ਼ਬਦ ਸਮਾਹੀ।
ਜੇ ਕਿਰਪਾ ਕਰੇ ਜੇ ਆਪਣੀ ਤਾਂ ਪਰਮੇਸ਼ਰ ਦੀ ਕਿਰਪਾ ਹੋਵੇ, ਪੁੱਤੋ ਆਪਣੀ ਵੀ ਆਪਣੇ ਤੇ ਕਿਰਪਾ ਕਰ, ਭਾਣਾ ਮੰਨ ਲੈ, ਮੰਨੇ ਤੇ ਬਿਨਾਂ ਗੱਲ ਨਹੀਂ ਬਣਨੀ। ਕਿਰਪਾ ਕਰੇ ਜੇ ਆਪਣੀ ਕਰੇ ਨਹੀਂ ਹੈ, ਆਪਣੇ ਤੇ ਹੀ ਆਪਣੀ ਕਿਰਪਾ ਕਰ ਲੈ, ਮੰਨ ਲੈ ਗੁਰੂ ਕੀ ਗੱਲ, ਤੇਰੇ ਮੰਨੇ ਬਿਨਾਂ ਗੱਲ ਨਹੀਂ ਚੱਲਣੀ ਹੁਣ। ਤੇ ਹੁਣ ਕਿਸੇ ਦੀ ਕਿਰਪਾ ਨਾਲ ਤਾਂ ਤੂੰ ਮੰਨ ਨਹੀਂ ਸਕਦਾ। ਉਹਨੇ ਤਾਂ ਕਿਰਪਾ ਕਰਨੀ ਸੀ, ਤੈਨੂੰ Gurbani ਦੇਤੀ, ਸੁਣਨ ਨੂੰ Gurbani ਦੇਤੀ, ਸਤਿਗੁਰ ਸਮਝਾਉਣ ਨੂੰ ਦੇਤਾ, ਹੁਣ ਤੂੰ ਮੰਨਦਾ ਨਹੀਂ ਤੇ ਤੇਰੀ ਉਹ ਤੇਰੇ ਤੇ ਕਿਰਪਾ ਨਹੀਂ ਹੈ, ਹੋਰ ਤਾਂ ਕਿਸੇ ਦਾ ਕੋਈ ਕਸੂਰ ਨਹੀਂ ਵਿੱਚ। ਆਹ ਜਿਹੜੀ ਕਿਰਪਾ ਕਰੇ ਜੇ ਆਪਣੀ, ਅਸੀਂ ਪਰਮੇਸ਼ਰ ਤੇ ਸਿੱਧੀ ਗੱਲ ਵੀ ਉਹ ਕਿਰਪਾ ਕਰੇ ਤਾਂ ਆਪਣਾ ਕਸੂਰ ਨਹੀਂ ਹੈਗਾ, ਆਪਣੇ ਕਸੂਰ ਤੋਂ ਬਰੀ ਹੋ ਗਏ ਅਸੀਂ, ਆਪਣੀ ਗਲਤੀ ਨਹੀਂ ਮੰਨੀ ਹੈ, ਪਰਮੇਸ਼ਰ ਵੱਲ ਨੂੰ ਢਾਲਤੀ ਗੱਲ ਇਹ।
ਠੀਕ ਹੈ ਜੀ।
ਆਪਣੀ ਕਿਰਪਾ ਆਪਣੇ ਤੇ ਕਰ ਲੈ, ਮੰਨ ਲੈ ਬਾਣੀ, Gurbani ਤੇ ਸਤਿਗੁਰ ਤੇ ਭਰੋਸਾ ਕਰ ਲੈ, ਫਿਰ ਤੂੰ ਗੁਰ ਕੇ ਸ਼ਬਦ ਸਮਾ ਸਕਦਾ। Nanak ਸ਼ਬਦ ਸਮਾਏ, ਫਿਰ ਸ਼ਬਦ ਗੁਰੂ ਚ ਸਮਾ ਜਾਏਗਾ। ਹਾਂਜੀ,
ਮਹੱਲਾ ਚੌਥਾ। ਮਨਮੁਖ ਮਾਇਆ ਮੋਹ ਵਿਆਪੈ, ਦੂਜੇ ਭਾਏ ਮਨੁਆ ਥਿਰ ਨਾਹੀ।
ਅਨਦਿਨ ਜਲਤ ਰਹੈ ਦਿਨ ਰਾਤੀ, ਹਉਮੈ ਖਪੈ ਖਪਾਹੀ।
ਆ ਮਨਮੁਖ ਜਿਹੜਾ ਹੈਗਾ ਮਾਇਆ ਮੋਹ ਵਿਆਪੈ, ਉਹਦੇ ਅੰਦਰ ਮਾਇਆ ਦਾ ਮੋਹ ਵੱਧਦਾ ਰਹਿੰਦਾ, ਵਧੀ ਜਾਂਦਾ ਦਿਨ ਦੁੱਗਣਾ ਰਾਤ ਚੌਗਣਾ। ਦੂਜੇ ਭਾਏ ਮਨੁਆ ਥਿਰ ਨਹੀਂ, ਜਿੰਨਾ ਚਿਰ ਭੁੱਖ ਮਾਇਆ ਦੀ ਹੈ, ਦੂਜਾ ਭਾਇ ਹੈ ਨਾ, ਮਾਇਆ ਦੀ ਭੁੱਖ ਦੂਜੀ ਮਾਇਆ ਹੀ ਹੈ ਸੰਸਾਰ 'ਚ, ਓਨਾ ਚਿਰ ਮਨ ਥਿਰ ਨਹੀਂ ਹੋ ਸਕਦਾ, ਮਨ 'ਚ ਟਿਕਾ ਨਹੀਂ ਆ ਸਕਦਾ, ਮਨ ਨਹੀਂ ਥਿਰ ਰਹਿ ਸਕਦਾ। ਅਨਦਿਨ ਜਲਤ ਰਹਿ ਦਿਨ ਰਾਤੀ, ਹਉਮੈ ਖਪੇ ਖਪਾਈ। ਅੰਦਰ ਤ੍ਰਿਸ਼ਨਾ ਦੀ ਅੱਗ 'ਚ ਜਲਦਾ ਰਹਿੰਦਾ ਤੇ ਹਉਮੈ ਦੇ ਵਿੱਚ ਖਪਦਾ ਖਪਾਉਂਦਾ ਰਹਿੰਦਾ, ਮੈਂ ਐਂ ਕਰ ਦੂੰ, ਮੈਂ ਆਹ ਕਰ ਸਕਦਾ, ਮੈਂ ਉਹ ਕਰ ਸਕਦਾ, ਇਹੀ ਹਉਮੈ ਆਪਣੇ ਭਾਣੇ 'ਚ ਭੱਜਿਆ ਫਿਰੀ ਜਾਂਦਾ, ਰਿਜ਼ਲਟ ਕੁਝ ਵੀ ਨਹੀਂ ਨਿਕਲਦਾ, ਐਵੇਂ ਖਪਦਾ ਰਹਿੰਦਾ। ਹੁੰਦਾ ਉਹੀ ਆ ਜੋ ਉਹ ਚਾਹੁੰਦਾ। ਸੋਚਣ ਦੇ ਵਿੱਚ ਇਹ ਸੋਚਦਾ ਬਹੁਤ ਕੁਝ ਰਹਿੰਦਾ, ਜਦੋਂ ਇਹਦੇ ਸੋਚਿਆ ਹੁੰਦਾ ਨਹੀਂ ਨਾ, ਫਿਰ ਬੜਾ ਦੁੱਖ ਹੁੰਦਾ ਇਹਨੂੰ। ਸਾਡਾ ਸੋਚਿਆ ਹੋਇਆ ਹੁੰਦਾ ਨਹੀਂ, ਸਾਨੂੰ ਦੁੱਖ ਹੁੰਦਾ ਉਹਦਾ। ਹਾਂਜੀ।
ਅਨਦਿਨ ਜਲਤ।
ਅੰਦਰ ਰਹੇ ਜਲਤ ਰਹੇ ਦਿਨ ਰਾਤੀ, ਹਉਮੈ ਖਪੇ ਖਪਾਈ।
ਹਾਂਜੀ।
ਔਰ ਦਿਨ ਰਾਤ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਜਲਦਾ ਰਹਿੰਦਾ, ਖਪਦਾ ਖਪਾਉਂਦਾ ਰਹਿੰਦਾ, ਨੱਠਿਆ ਭੱਜਿਆ ਫਿਰੀ ਜਾਂਦਾ, ਰਿਜ਼ਲਟ ਤਾਂ ਉਹੀ ਨਿਕਲਦਾ ਜੋ ਉਹ ਚਾਹੁੰਦਾ, ਹੁੰਦਾ ਉਹੀ ਹੈ ਜੋ ਉਹ ਚਾਹੁੰਦਾ। ਹਾਂਜੀ।
ਅੰਤਰ ਲੋਭ ਮਹਾ ਗੁਬਾਰਾ, ਤਿਨ ਕੈ ਨਿਕਟ ਨ ਕੋਈ ਜਾਹੀ। ਹੋਏ ਆਪ ਦੁਖੀ ਸੁਖ ਕਬਹੂ ਨ ਪਾਵੈ, ਜਨਮ ਮਰੈ ਮਰ ਜਾਹੀ।
ਅੰਤਰ ਲੋਭ, ਜਿੰਨਾ ਚਿਰ ਲੋਭ ਅੰਦਰ ਹੈ ਓਨਾ ਚਿਰ ਅਗਿਆਨਤਾ ਵੀ ਦਾ ਗੁਬਾਰ ਰਹਿਣਾ ਅੰਦਰ। ਅਗਿਆਨਤਾ ਕਰਕੇ ਲੋਭ ਹੈ, ਲੋਭ ਕਰਕੇ ਅਗਿਆਨਤਾ, ਦੋ ਇੱਕ ਦੂਏ ਦੇ ਪੂਰਕ ਨੇ। ਤਿੰਨ ਕੇ ਨਾ ਕੋਈ ਚਾਹੀ, ਉਹਨਾਂ ਦੇ ਨੇੜੇ ਕੁਝ ਵੀ ਨਹੀਂ ਆਉਂਦਾ, ਕੋਈ ਗੁਣ ਉਹਦੇ ਨੇੜੇ ਨਹੀਂ ਆਉਂਦਾ, Gurbani ਉਹਦਾ ਕੋਈ ਇਲਾਜ ਨਹੀਂ ਕਰ ਸਕਦੀ। ਲੋਭੀ ਦਾ ਵਸਾਹ ਕਹਿੰਦੇ ਨਹੀਂ ਨਾ, ਲੋਭੀ ਕਾ ਵਸਾਹ ਨਾ ਕੀਜੈ। ਲੋਭੀ ਕਿਸੇ ਤੇ ਇਤਬਾਰ ਨਹੀਂ ਕਰਦਾ, ਇਸ ਕਰਕੇ Gurbani ਦੇ ਇਤਬਾਰ ਨਹੀਂ ਕਰਦਾ, ਇਸ ਕਰਕੇ ਉਹਨੂੰ ਕੋਈ ਦਵਾਈ ਲੱਗਦੀ ਹੋਈ ਨਹੀਂ, ਉਹਦੇ ਅੰਦਰੋਂ ਅਗਿਆਨਤਾ ਜਾ ਨਹੀਂ ਸਕਦੀ। ਉਹ ਆਪ ਦੁਖੀ ਸੁਖ ਕਬਹੂ ਨਹੀਂ, ਉਹ ਆਪ ਤਾਂ ਦੁਖੀ ਰਹਿੰਦਾ ਹੀ ਨੇ, ਕਦੇ ਵੀ ਸੁੱਖ ਨਹੀਂ ਹੋ ਸਕਦਾ। ਉਹ ਆਪ ਦੁਖੀ ਸੁੱਖ ਕਬਹੂ ਨਾ ਪਾਵਣ, ਜਨਮ ਮਰੇ ਮਰ ਜਾਈ, ਜਨਮ ਦੇ ਮਰਦੇ ਰਹਿੰਦੇ ਨੇ, ਸੁੱਖ ਨਹੀਂ ਮਿਲ ਸਕਦਾ ਉਹਨਾਂ ਨੂੰ, ਦੁੱਖ ਹੀ ਮਿਲਦੇ ਰਹਿੰਦੇ ਨੇ। ਹਾਂਜੀ।
Nanak ਬਖਸ਼ ਲਏ ਪ੍ਰਭ ਸਾਚਾ, ਜੇ ਗੁਰ ਚਰਣੀ ਚਿਤ ਲਾਹੀ।
Nanak ਕਹਿੰਦਾ ਜੇ ਬਖਸ਼ਿਸ਼ ਹੋ ਜਾਏ ਪ੍ਰਭ ਸਾਚੇ ਦੀ, ਉਹਨਾਂ ਦਾ ਗੁਰ ਚਰਣੀ ਚਿੱਤ ਲੱਗ ਜਾਂਦਾ। ਜੇ ਬਖਸ਼ਿਸ਼ ਹੋ ਜਾਏ ਤਾਂ ਗੁਰ ਚਰਣੀ ਚਿੱਤ ਲੱਗ ਜਾਂਦਾ।
ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਭਾਇਆ, ਸੇਈ ਵਿਚੱਖਣ ਜੰਤ ਜਿਨੀ ਹਰਿ ਧਿਆਇਆ।
ਸੰਤ ਹੋਵੇ ਕੋਈ ਭਗਤ ਹੋਵੇ, ਪ੍ਰਵਾਨ ਦਰਗਾਹ 'ਚ ਉਹ ਹੈ ਜਿਹਨੂੰ ਪ੍ਰਭ ਦਾ ਭਾਣਾ ਮਿੱਠਾ ਲੱਗੇ। ਜੇ ਪ੍ਰਭ ਦਾ ਭਾਣਾ ਨਹੀਂ ਨਾ ਮਿੱਠਾ ਲੱਗਦਾ ਤਾਂ ਪ੍ਰਭ ਨਹੀਂ ਭਾਇਆ ਉਹਨੂੰ। ਪ੍ਰਭ ਦਾ ਭਾਣਾ ਮਿੱਠਾ ਲੱਗਣਾ ਨਹੀਂ ਪ੍ਰਭ ਪਾਉਣਾ।
ਜਿਹਨੂੰ ਭਾਣਾ ਮਿੱਠਾ ਲੱਗਦਾ ਹੈ ਗੁਰ ਕਾ, ਉਹ ਹੀ ਪ੍ਰਵਾਨ ਹੈ ਦਰਗਾਹ 'ਚ। ਸਹੀ ਵਿਚੱਖਣ ਜੰਤ ਜਿਹਨੀ ਹਰ ਧਿਆਇਆ, ਉਹ ਜਿਨ੍ਹਾਂ ਨੇ ਹਰ ਦੇ ਵਿੱਚ ਧਿਆਨ ਰੱਖਿਆ ਉਹਨਾਂ ਨੂੰ ਨਾਮ ਦਾ ਰਸ ਆਇਆ, ਉਹਨਾਂ ਹੀ ਨਾਮ ਦਾ ਰਸ ਚਖਿਆ, ਬਾਕੀ ਕਿਸੇ ਨੂੰ ਨਾਮ ਦਾ ਸਵਾਦ ਹੀ ਨਹੀਂ ਆਇਆ।
ਇਹ ਇੱਥੇ ਸੰਤ ਤੇ ਭਗਤ ਦੋਹੇ ਹੀ ਬਹੁਵਚਨ ਹੈ ਜੀ।
ਬਹੁ ਬਚਨ ਨੇ ਦੋਏ।
ਇਹ ਤੋਂ ਪਤਾ ਲੱਗਦਾ ਕਿ ਸੱਚਖੰਡ ਵਿੱਚ ਬਹੁ ਗਿਣਤੀ।
ਭਗਤ ਔਰ ਸੰਤ ਬਹੁ ਗਿਣਤੀ ਹੈ, ਉੱਥੇ ਕਦੇ ਇੱਕ ਹੈ।
ਠੀਕ ਹੈ ਜੀ। ਸੰਤ ਭਗਤ ਪਰਵਾਣ ਜੋ ਪ੍ਰਭ ਭਾਇਆ, ਸੇਈ ਵਿਚੱਖਣ ਜੰਤ ਜਿਨੀ ਹਰ ਧਿਆਇਆ।
ਜਿਨ੍ਹਾਂ ਨੇ ਹਰ ਧਿਆਨ ਰੱਖਿਆ ਉਹਨਾਂ ਨੂੰ ਨਾਮ ਰਸ ਦਾ ਤੇ ਸਵਾਦ ਆਇਆ, ਉਹਨਾਂ ਨੇ ਚਖਿਆ ਰਸ।
ਠੀਕ ਹੈ ਜੀ। ਵਿਚੱਖਣ ਤੋਂ ਆਪਾਂ ਕੀ ਭਾਵ ਲੈਂਦੇ ਹਾਂ ਜੀ?
ਚਖਣਾ।
ਅੱਛਾ ਜੀ। ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਸੰਤ ਜਨਾਂ ਕੀ ਧੂਰ ਮਸਤਕ ਲਾਇਆ।
ਅੰਮ੍ਰਿਤ ਨਾਮ ਨਿਧਾਨ ਨੇ ਭੋਜਨ ਖਾਧਾ ਉਹਨਾਂ ਨੇ, ਹੋਰ ਕੋਈ ਚੱਖਦੇ ਹੀ ਨਹੀਂ, ਉਹ ਨਾਮ ਹੀ ਚੱਖਦੇ ਨੇ, ਉਹਨਾਂ ਦੀ ਖੁਰਾਕ ਹੀ ਨਾਮ ਹੈ। ਮਨ ਕਰਕੇ ਖੁਰਾਕ ਨਾਮ ਹੈ, ਉਹਨਾਂ ਦੀ ਸਰੀਰ ਕਰਕੇ ਜੋ ਮਰਜ਼ੀ ਹੋਵੇ, ਸਰੀਰ ਦਾ ਨਹੀਂ ਇੱਥੇ ਰੌਲਾ ਹੈਗਾ, ਇੱਥੇ ਆਤਮਿਕ ਖੁਰਾਕ ਦੀ ਗੱਲ ਹੈ। ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਬਸ ਆਹੀ ਭੋਜਨ ਖਾਧਾ ਉਹਨਾਂ ਨੇ, ਦੂਆ ਭੋਜਨ ਸਰੀਰ ਨੇ ਖਾਧਾ ਹੋਊਗਾ, ਉਹਨਾਂ ਨੇ ਨਹੀਂ ਖਾਧਾ। ਮਾਇਆ ਦਾ ਸਰੀਰ ਹੈ, ਮਾਇਆ ਦਾ ਭੋਜਨ ਖਾਊਗਾ, ਜਿਹੜਾ ਦੂਆ ਸਰੀਰ ਹੈ ਨਿਰਾਕਾਰੀ, ਉਹ ਨਿਰਾਕਾਰੀ ਭੋਜਨ ਖਾਊਗਾ।
ਸੰਤ ਜਨਾਂ ਕੀ ਧੂਰੀ ਮਸਤਕ ਲਾਇਆ।
ਸੰਤ ਜਨਾਂ ਦੀ ਜਿਹੜੀ ਧੂੜੀ ਹੈ, ਜੋ ਸੰਤ ਜਨਾਂ ਦੇ ਬਚਨ ਨੇ, ਉਹਦੇ ਵਿੱਚ ਜੋ ਗਿਆਨ ਹੈ ਉਹ ਮੱਥੇ ਤੇ ਲਾਉਂਦੇ ਨੇ, ਉਹ ਉਹਦੇ ਨਾਲ ਮੂੰਹ ਜਿਹੜਾ ਹੈਗਾ ਕਾਲਾ ਜਿਹੜਾ ਹੈ ਉਹ ਉਜਲਾ ਕਰ ਲੈਂਦੇ ਨੇ, ਅਗਿਆਨਤਾ ਦੂਰ ਕਰ ਲੈਂਦੇ ਨੇ, ਮਨ ਰੂਪੀ ਸ਼ੀਸ਼ਾ ਸਾਫ਼ ਹੋ ਜਾਂਦਾ।
Nanak ਭਏ ਪੁਨੀਤ ਹਰ ਤੀਰਥ ਨਾਇਆ।
ਬਸ ਇਹ ਨਾਮ ਦਾ ਤੀਰਥ ਹੈ, ਇਹ ਪੁਨੀਤ ਪਵਿੱਤਰ ਨਹੀਂ ਕਰਦਾ, ਪੁਨੀਤ ਕਰ ਦਿੰਦਾ ਹੈ। Nanak ਭਏ ਪੁਨੀਤ ਹਰ ਤੀਰਥ ਨਹਾਇਆ, ਇਹ ਹਰ ਦਾ ਹਰ ਕਾ ਤੀਰਥ ਇਹ ਹੈ। ਇੱਥੇ ਨਹਾਏ ਤੇ ਜਦ ਇੱਥੇ ਮਨ ਆਉਂਦਾ ਤਾਂ ਪੁਨੀਤ ਹੋ ਜਾਂਦਾ, ਸਾਰੀ ਉਹ ਮੈਲ ਲੈ ਕੇ ਪੁਨੀਤ ਹੁੰਦਾ, ਫਿਰ ਮੈਲ ਲੱਗਦੀ ਹੋਈ ਨਹੀਂ, ਐਸਾ ਗਿਆਨ ਮਿਲਦਾ, ਫਿਰ ਮਾਇਆ ਵੱਲ ਨੂੰ ਉਹ ਝਾਕਦਾ ਹੀ ਨਹੀਂ, ਮਾਇਆ ਦੀ ਇੱਛਾ ਹੀ ਨਹੀਂ ਪੈਦਾ ਹੁੰਦੀ। ਹਾਂਜੀ
ਇੱਥੇ 26ਵੀਂ ਪੌੜੀ ਸਮਾਪਤੀ ਹੈ ਜੀ।
ਜੀ।